ਸਤਕਾਰਯੋਗ ਪੰਜਾਬਵਾਸੀਓ ਜਿਵੇਂ ਤੁਸੀਂ ਜਾਣਦੇ ਹੋ ਸਾਡਾ ਪੰਜਾਬ ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਿਹਾ ਸੋ ਉਸ ਨੂੰ ਮਦਦ ਦੇਣ ਦੇ ਰੱਖਦੇ ਹੋਏ ਸਾਰੇ ਪੰਜਾਬ ਵਾਸੀ ਸਾਰੀ ਸੰਗਤ ਪਿੰਡਾਂ ਚੋਂ ਸ਼ਹਿਰਾਂ ਚੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ ਸਮਗਰੀ ਹੈ ਉਨਾ ਏਰੀਆ ਦੇ ਵਿੱਚ ਭੇਜ ਰਹੀ ਹੈ ਜਿਹੜੀ ਇਸ ਕੁਦਰਤੀ ਮਾਰ ਤੋਂ ਅਫੈਕਟ ਹੋਈ ਹੈ ਸਾਡੀ ਖਾਸ ਤੌਰ ਤੇ ਜਿਹੜੀ ਬਾਰਡਰ ਬੈਲਟ ਹੈ ਜਾਂ ਜਿਹੜੇ ਸਾਡੇ ਇਲਾਕੇ ਸਤਲੁਜ ਦੇ ਰਾਵੀ ਦੇ ਕੰਡਿਆਂ ਦੇ ਉੱਤੇ ਲੱਗਦੇ ਨੇ ਹੁਣ ਘੱਗਰ ਦਾ ਵੀ ਤੁਹਾਨੂੰ ਪਤਾ ਹੈ ਕਿ ਘੱਗਰ ਵੀ ਪੂਰੇ ਉਫਾਨ ਤੇ ਉਸ ਇਲਾਕੇ ਚ ਵੀ ਜਿਹੜੀ ਮਾਰ ਪੈ ਰਹੀ ਹੈ ਸੋ ਸਾਰੇ ਜਣੇ ਉਪਰਾਲੇ ਕਰ ਰਹੇ ਆ ਸਾਡੇ ਹਲਕੇ ਖੰਨੇ ਦੀ ਜਿਹੜੀ ਸੰਗਤ ਹੈ ਸੰਗਤ ਦੇ ਕਾਮਨ ਸਾਂਝੇ ਉਪਰਾਲੇ ਦੇ ਨਾਲ ਅਸੀਂ ਇਸ ਵਾਰ ਜਿਹੜਾ ਇਹ ਦੂਸਰਾ ਟਰੱਕ ਹੈ ਜਿਹੜਾ ਖੰਨੇ ਤੋਂ ਉਹ ਫੀਡ ਦਾ ਲੋਡ ਕਰਵਾ ਕੇ ਭੇਜ ਰਹੇ ਹਾਂ ਔਰ ਇਹ ਜਿਹੜਾ ਸਾਰਾ ਸਮਾਨ ਹੈ ਜਿਹੜੀ ਰਾਹਤ ਸਮੱਗਰੀ ਹੈ ਇਹ ਉਸ ਇਲਾਕਿਆਂ ਦੇ ਵਿੱਚ ਜਾ ਕੇ ਡਿਸਟ੍ਰਿਬਿਊਟ ਹੋਊਗੀ ਇਸੇ ਤਰੀਕੇ ਨਾਲ ਇਹ ਸੇਵਾ ਨਿਰੰਤਰ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਇਸ ਸਮੱਸਿਆ ਤੋਂ ਉੱਪਰ ਨਹੀਂ ਜਾਂਦਾ ਮੇਰੀ ਹੱਥ ਜੋੜ ਕੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਬਾਤ ਚੜ੍ਹ ਕੇ ਆਪਣੀ ਤਿਲ-ਫੁੱਲ ਪੇਟਾ ਜੋ ਵੀ ਹੈ ਕਿਰਤ ਕਮਾਈ ਦੇ ਵਿੱਚੋਂ ਪਾਓ ਤਾਂ ਜੋ ਆਪਾਂ ਜਿਹੜਾ ਪੰਜਾਬ ਹੈ ਪੰਜਾਬ ਦੀ ਸਪੋਰਟ ਦੇ ਲਈ ਪੰਜਾਬ ਦੀ ਮਦਦ ਲਈ ਕਿਸੇ ਨੇ ਹੋਰ ਆ ਕੇ ਨਹੀਂ ਖੜਨਾ ਪੰਜਾਬ ਨੂੰ ਆਪਣੇ ਸਹਰਾ ਆਪਣੇ ਪੈਰਾਂ ਸਹਰਾਬ ਖੜਾ ਕਰਉਣਾ ਪੈਣਾ ਸੋ ਉਸ ਨੂੰ ਮੰਤਨ ਜੇ ਰੱਖਦੇ ਪੰਜਾਬੀਆਂ ਨੇ ਬਹੁਤ ਸਾਥ ਦਿੱਤਾ ਪਹਿਲਾਂ ਵੀ ਜਦੋਂ ਕਿਸੇ ਦੇਸ਼ 'ਚ ਵੀ ਜ਼ਰੂਰਤ ਪਈ ਆ ਪੰਜਾਬੀ ਆਪ ਮੁਹਾਰੇ ਉੱਠ ਕੇ ਅੱਗੇ ਗਏ ਨੇ ਸੋ ਅੱਜ ਸਾਡੇ ਪੰਜਾਬ ਨੂੰ ਜ਼ਰੂਰਤ ਹੈ ਸੋ ਅੱਜ ਆਪਾਂ ਆਪਣੇ ਸਾਰੇ ਪੰਜਾਬੀ ਵੈਸੇ ਤਾਂ ਦਿਨ ਰਾਤ ਲੱਗੇ ਹੋਏ ਨੇ ਸਾਰੀਆਂ ਸੰਗਤਾਂ ਪਿੰਡਾਂ ਸ਼ਹਿਰਾਂ 'ਚੋਂ ਲੱਗੀਆਂ ਹੋਈਆਂ ਪਰ ਹੋਰ ਵੀ ਬਾਤ ਚੜ੍ਹ ਕੇ ਸਾਰੇ ਜਣੇ ਆਓ ਆਪਾਂ ਹਿੱਸਾ ਪਾਈਏ ਆਪਣੇ ਪੰਜਾਬ ਨੂੰ ਦੁਬਾਰਾ ਮੁੜ ਕੇ ਆਪਣੇ ਪੈਰਾਂ 'ਤੇ ਖੜ੍ਹਾ ਕਰ ਸਕੀ ਹੈ ਬਹੁਤ ਬਹੁਤ ਧੰਨਵਾਦੀ ਸਾਰੀਓਗ ਪੰਜਾਬ ਵਾਸੀਓ ਜਿਵੇਂ ਤੁਸੀਂ ਜਾਣਦੇ ਹੋ ਸਾਡਾ ਪੰਜਾਬ ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਿਹਾ ਸੋ ਉਸ ਨੂੰ ਮਦਦ ਦੇ ਰੱਖਦੇ ਹੋਏ ਸਾਰੇ ਪੰਜਾਬ ਵਾਸੀ ਸਾਰੀ ਸੰਗਤ ਪਿੰਡਾਂ ਚੋਂ ਸ਼ਹਿਰਾਂ ਚੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ ਸਮਗਰੀ ਹੈ ਉਹਨਾਂ ਏਰੀਆ ਦੇ ਵਿੱਚ ਭੇਜ ਰਹੀ ਹੈ ਜਿਹੜੀ ਇਸ ਕੁਦਰਤੀ ਮਾਰ ਤੋਂ ਅਫੈਕਟ ਹੋਈ ਹੈ ਸਾਡੀ ਖਾਸ ਤੌਰ ਤੇ ਜਿਹੜੀ ਬਾਰਡਰ ਬੈਲਟ ਹੈ ਜਾਂ ਜਿਹੜੇ ਸਾਡੇ ਇਲਾਕੇ ਸਤਲੁਜ ਦੇ ਰਾਵੀ ਦੇ ਕੰਢਿਆਂ ਦੇ ਉੱਤੇ ਲੱਗਦੇ ਨੇ ਹੁਣ ਘੱਗਰ ਦਾ ਵੀ ਤੁਹਾਨੂੰ ਪਤਾ ਕਿ ਘੱਗਰ ਵੀ ਪੂਰੇ ਉਫਾਨ ਤੇ ਉਸ ਇਲਾਕੇ ਚ ਵੀ ਜਿਹੜੀ ਮਾਰ ਪੈ ਰਹੀ ਹੈ ਸੋ ਸਾਰੇ ਜਣੇ ਉਪਰਾਲੇ ਕਰ ਰਹੇ ਆ ਸਾਡੇ ਹਲਕੇ ਖੰਨੇ ਦੀ ਜਿਹੜੀ ਸੰਗਤ ਹੈ ਸੰਗਤ ਦੇ ਕਾਮਨ ਸਾਂਝੇ ਉਪਰਾਲੇ ਦੇ ਨਾਲ ਅਸੀਂ ਇਸ ਵਾਰ ਜਿਹੜਾ ਇਹ ਦੂਸਰਾ ਟਰੱਕ ਹੈ ਜਿਹੜਾ ਖੰਨੇ ਤੋਂ ਉਹ ਫੀਡ ਦਾ ਲੋਡ ਕਰਵਾ ਕੇ ਭੇਜ ਰਹੇ ਹਾਂ ਔਰ ਇਹ ਜਿਹੜਾ ਸਾਰਾ ਸਮਾਨ ਹੈ ਜਿਹੜੀ ਰਾਹਤ ਸਮੱਗਰੀ ਹੈ ਇਹ ਉਸ ਇਲਾਕਿਆਂ ਦੇ ਵਿੱਚ ਜਾ ਕੇ ਡਿਸਟ੍ਰਿਬਿਊਟ ਹੋਊਗੀ ਇਸੇ ਤਰੀਕੇ ਨਾਲ ਇਹ ਸੇਵਾ ਨਿਰੰਤਰ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਇਸ ਸਮੱਸਿਆ ਤੋਂ ਉੱਪਰ ਨਹੀਂ ਜਾਂਦਾ ਮੇਰੀ ਹੱਥ ਜੋੜ ਕੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਬਾਤ ਚੜ੍ਹ ਕੇ ਆਪ ਇਹ ਟੈਲੀਫੋਨ ਪੇਟਾ ਜੋ ਵੀ ਹੈ ਕਿਰਤ ਕਮਾਈ ਦੇ ਵਿੱਚੋਂ ਪਾਓ ਤਾਂ ਜੋ ਆਪਾਂ ਜਿਹੜਾ ਪੰਜਾਬ ਹੈ ਪੰਜਾਬ ਦੀ ਸਪੋਰਟ ਦੇ ਲਈ ਪੰਜਾਬ ਦੀ ਮਦਦ ਲਈ ਕਿਸੇ ਨੇ ਹੋਰ ਆ ਕੇ ਨਹੀਂ ਖੜਨਾ ਪੰਜਾਬ ਨੂੰ ਆਪਣੇ ਸਹਰਾ ਆਪਣੇ ਪੈਰਾਂ ਸਹਰਾਬ ਖੜਾ ਕਰਉਣਾ ਪੈਣਾ ਸੋ ਉਸ ਨੂੰ ਮੰਤਨ ਜੇ ਰੱਖਦੇ ਪੰਜਾਬੀਆਂ ਨੇ ਬਹੁਤ ਸਾਥ ਦਿੱਤਾ ਪਹਿਲਾਂ ਵੀ ਜਦੋਂ ਕਿਸੇ ਦੇਸ਼ 'ਚ ਵੀ ਜ਼ਰੂਰਤ ਪਈ ਆ ਪੰਜਾਬੀ ਆਪ ਮੁਹਾਰੇ ਉੱਠ ਕੇ ਅੱਗੇ ਗਏ ਨੇ ਸੋ ਅੱਜ ਸਾਡੇ ਪੰਜਾਬ ਨੂੰ ਜ਼ਰੂਰਤ ਹੈ ਸੋ ਅੱਜ ਆਪਾਂ ਆਪਣੇ ਸਾਰੇ ਪੰਜਾਬੀ ਵੈਸੇ ਤਾਂ ਦਿਨ ਰਾਤ ਲੱਗੇ ਹੋਏ ਨੇ ਸਾਰੀਆਂ ਸੰਗਤਾਂ ਪਿੰਡਾਂ ਸ਼ਹਿਰਾਂ 'ਚੋਂ ਲੱਗੀਆਂ ਹੋਈਆਂ ਪਰ ਹੋਰ ਵੀ ਵੱਧ ਚੜ ਕੇ ਸਾਰੇ ਜਣੇ ਆਓ ਆਪਾਂ ਹਿੱਸਾ ਪਾਈਏ ਆਪਣੇ ਪੰਜਾਬ ਨੂੰ ਦੁਬਾਰਾ ਮੁੜ ਕੇ ਆਪਣੇ ਪੈਰਾਂ 'ਸਰ ਖੜ੍ਹਾ ਕਰ ਸਕੀ ਹੈ ਬਹੁਤ ਬਹੁਤ ਧੰਨਵਾਦ ਜੀ ਕਾਰਯੋਗ ਪੰਜਾਬ ਵਾਸੀਓ ਜਿਵੇਂ ਤੁਸੀਂ ਜਾਣਦੇ ਹੋ ਸਾਡਾ ਪੰਜਾਬ ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਿਹਾ ਸੋ ਉਸ ਨੂੰ ਮਦਦ ਦੇ ਰੱਖਦੇ ਹੋਏ ਸਾਰੇ ਪੰਜਾਬ ਵਾਸੀ ਸਾਰੀ ਸੰਗਤ ਪਿੰਡਾਂ ਚੋਂ ਸ਼ਹਿਰਾਂ ਚੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ ਸਮੱਗਰੀ ਹੈ ਉਨਾ ਏਰੀਆ ਦੇ ਵਿੱਚ ਭੇਜ ਰਹੀ ਹੈ ਜਿਹੜੀ ਇਸ ਕੁਦਰਤੀ ਮਾਰ ਤੋਂ ਅਫੈਕਟ ਹੋਈ ਹੈ ਸਾਡੀ ਖਾਸ ਤੌਰ ਤੇ ਜਿਹੜੀ ਬਾਰਡਰ ਬੈਲਟ ਹੈ ਜਾਂ ਜਿਹੜੇ ਸਾਡੇ ਇਲਾਕੇ ਸਤਲੁਜ ਦੇ ਰਾਵੀ ਦੇ ਕੰਡਿਆਂ ਦੇ ਉੱਤੇ ਲੱਗਦੇ ਨੇ ਹੁਣ ਘੱਗਰ ਦਾ ਵੀ ਤੁਹਾਨੂੰ ਪਤਾ ਹੈ ਕਿ ਘੱਗਰ ਵੀ ਪੂਰੇ ਉਫਾਨ ਤੇ ਉਸ ਇਲਾਕੇ ਚ ਵੀ ਜਿਹੜੀ ਮਾਰ ਪੈ ਰਹੀ ਹੈ ਸੋ ਸਾਰੇ ਜਣੇ ਉਪਰਾਲੇ ਕਰ ਰਹੇ ਆ ਸਾਡੇ ਹਲਕੇ ਖੰਨੇ ਦੀ ਜਿਹੜੀ ਸੰਗਤ ਹੈ ਸੰਗਤ ਦੇ ਕਾਮਨ ਸਾਂਝੇ ਉਪਰਾਲੇ ਦੇ ਨਾਲ ਅਸੀਂ ਇਸ ਵਾਰ ਜਿਹੜਾ ਇਹ ਦੂਸਰਾ ਟਰੱਕ ਹੈ ਜਿਹੜਾ ਖੰਨੇ ਤੋਂ ਉਹ ਫੀਡ ਦਾ ਲੋਡ ਕਰਵਾ ਕੇ ਭੇਜ ਰਹੇ ਹਾਂ ਔਰ ਇਹ ਜਿਹੜਾ ਸਾਰਾ ਸਮਾਨ ਹੈ ਜਿਹੜੀ ਰਾਹਤ ਸਮੱਗਰੀ ਹੈ ਇਹ ਉਸ ਇਲਾਕਿਆਂ ਦੇ ਵਿੱਚ ਜਾ ਕੇ ਡਿਸਟ੍ਰਿਬਿਊਟ ਹੋਊਗੀ ਇਸੇ ਤਰੀਕੇ ਨਾਲ ਇਹ ਸੇਵਾ ਨਿਰੰਤਰ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਇਸ ਸਮੱਸਿਆ ਤੋਂ ਉੱਪਰ ਨਹੀਂ ਜਾਂਦਾ ਮੇਰੀ ਹੱਥ ਜੋੜ ਕੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਬਾਤ ਚੜ੍ਹ ਕੇ ਆਪਣੀ ਇਹ ਟੈਲਫੋਨ ਪੇਟਾ ਜੋ ਵੀ ਐ ਕਿਰਤ ਕਮਾਈ ਦੇ ਵਿੱਚੋਂ ਪਾਓ ਤਾਂ ਜੋ ਆਪਾਂ ਜਿਹੜਾ ਪੰਜਾਬ ਪੰਜਾਬ ਦੀ ਸਪੋਰਟ ਦੇ ਲਈ ਪੰਜਾਬ ਦੀ ਮਦਦ ਦੇ ਲਈ ਕਿਸੇ ਨੇ ਹੋਰ ਆ ਕੇ ਨਹੀਂ ਖੜਨਾ ਪੰਜਾਬ ਨੂੰ ਆਪਣੇ ਸਹਰਾ ਆਪਣੇ ਪੈਰਾਂ ਸਹਰਾ ਖੜਾ ਕਰਉਣਾ ਪੈਣਾ ਸੋ ਉਸ ਨੂੰ ਮੰਦਰਜ ਰੱਖਦੇ ਹੋਏ ਪੰਜਾਬੀਆਂ ਨੇ ਬਹੁਤ ਸਾਥ ਦਿੱਤਾ ਪਹਿਲਾਂ ਵੀ ਜਦੋਂ ਕਿਸੇ ਦੇਸ਼ 'ਚ ਵੀ ਜ਼ਰੂਰਤ ਪਈ ਆ ਪੰਜਾਬੀ ਆਪ ਮੁਹਾਰੇ ਉੱਠ ਕੇ ਅੱਗੇ ਗਏ ਨੇ ਸੋ ਅੱਜ ਸਾਡੇ ਪੰਜਾਬ ਨੂੰ ਜ਼ਰੂਰਤ ਹੈ ਸੋ ਅੱਜ ਆਪਾਂ ਆਪਣੇ ਸਾਰੇ ਪੰਜਾਬੀ ਵੈਸੇ ਤਾਂ ਦਿਨ ਰਾਤ ਲੱਗੇ ਹੋਏ ਨੇ ਸਾਰੀਆਂ ਸੰਗਤਾਂ ਪਿੰਡਾਂ ਸ਼ਹਿਰਾਂ ਚੋਂ ਲੱਗੀਆਂ ਹੋਈਆਂ ਪਰ ਹੋਰ ਵੀ ਵੱਧ ਚੜ ਕੇ ਸਾਰੇ ਜਣੇ ਆਓ ਆਪਾਂ ਹਿੱਸਾ ਪਾਈ ਆਪਣੇ ਪੰਜਾਬ ਨੂੰ ਦੁਬਾਰਾ ਮੁੜ ਕੇ ਆਪਣੇ ਪੈਰਾਂ 'ਸਰ ਖੜਾ ਕਰ ਸਕੀਏ ਬਹੁਤ ਬਹੁਤ ਧੰਨਵਾਦ ਜੀ ਕਾਰਯੋਗ ਪੰਜਾਬ ਵਾਸੀਓ ਜਿਵੇਂ ਤੁਸੀਂ ਜਾਣਦੇ ਹੋ ਸਾਡਾ ਪੰਜਾਬ ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਿਹਾ ਸੋ ਉਸ ਨੂੰ ਮਦਦ ਦੇ ਰੱਖਦੇ ਹੋਏ ਸਾਰੇ ਪੰਜਾਬ ਵਾਸੀ ਸਾਰੀ ਸੰਗਤ ਪਿੰਡਾਂ ਚੋਂ ਸ਼ਹਿਰਾਂ ਚੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ ਸਮੱਗਰੀ ਹੈ ਉਨਾ ਏਰੀਆ ਦੇ ਵਿੱਚ ਭੇਜ ਰਹੀ ਹੈ ਜਿਹੜੀ ਇਸ ਕੁਦਰਤੀ ਮਾਰ ਤੋਂ ਅਫੈਕਟ ਹੋਈ ਹੈ ਸਾਡੀ ਖਾਸ ਤੌਰ ਤੇ ਜਿਹੜੀ ਬਾਰਡਰ ਬੈਲਟ ਹੈ ਜਾਂ ਜਿਹੜੇ ਸਾਡੇ ਇਲਾਕੇ ਸਤਲੁਜ ਦੇ ਰਾਵੀ ਦੇ ਕੰਡਿਆਂ ਦੇ ਉੱਤੇ ਲੱਗਦੇ ਨੇ ਹੁਣ ਘੱਗਰ ਦਾ ਵੀ ਤੁਹਾਨੂੰ ਪਤਾ ਹੈ ਕਿ ਘੱਗਰ ਵੀ ਪੂਰੇ ਉਫਾਨ ਤੇ ਆ ਉਸ ਇਲਾਕੇ ਚ ਵੀ ਜਿਹੜੀ ਮਾਰ ਪੈ ਰਹੀ ਹੈ ਸੋ ਸਾਰੇ ਜਣੇ ਉਪਰਾਲੇ ਕਰ ਰਹੇ ਆ ਸਾਡੇ ਹਲਕੇ ਖੰਨੇ ਦੀ ਜਿਹੜੀ ਸੰਗਤ ਹੈ ਸੰਗਤ ਦੇ ਕਾਮਨ ਸਾਂਝੇ ਉਪਰਾਲੇ ਦੇ ਨਾਲ ਅਸੀਂ ਇਸ ਵਾਰ ਜਿਹੜਾ ਇਹ ਦੂਸਰਾ ਟਰੱਕ ਹੈ ਜਿਹੜਾ ਖੰਨੇ ਤੋਂ ਉਹ ਫੀਡ ਦਾ ਲੋਡ ਕਰਵਾ ਕੇ ਭੇਜ ਰਹੇ ਆ ਔਰ ਇਹ ਜਿਹੜਾ ਸਾਰਾ ਸਮਾਨ ਹੈ ਜਿਹੜੀ ਰਾਹਤ ਸਮੱਗਰੀ ਹੈ ਇਹ ਉਸ ਇਲਾਕਿਆਂ ਦੇ ਵਿੱਚ ਜਾ ਕੇ ਡਿਸਟ੍ਰਿਬਿਊਟ ਹੋਊਗੀ ਇਸੇ ਤਰੀਕੇ ਨਾਲ ਇਹ ਸੇਵਾ ਨਿਰੰਤਰ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਇਸ ਸਮੱਸਿਆ ਤੋਂ ਉੱਪਰ ਨਹੀਂ ਜਾਂਦਾ ਮੇਰੀ ਹੱਥ ਜੋੜ ਕੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਬਾਤ ਚੜ੍ਹ ਕੇ ਆਪਣੀ ਤਿਲਫੁੱਲ ਪੇਟਾ ਜੋ ਵੀ ਹੈ ਕਿਰਤ ਕਮਾਈ ਦੇ ਵਿੱਚੋਂ ਪਾਓ ਕਿਤਾਜੋ ਆਪਾਂ ਜਿਹੜਾ ਪੰਜਾਬ ਹੈ ਪੰਜਾਬ ਦੀ ਸਪੋਰਟ ਦੇ ਲਈ ਪੰਜਾਬ ਦੀ ਮਦਦ ਲਈ ਕਿਸੇ ਨੇ ਹੋਰ ਆ ਕੇ ਨਹੀਂ ਖੜਨਾ ਪੰਜਾਬ ਨੂੰ ਆਪਣੇ ਸਹਰਾ ਆਪਣੇ ਪੈਰਾਂ ਸਹਰਾ ਖੜਾ ਕਰਉਣਾ ਪੈਣਾ ਸੋ ਉਸ ਨੂੰ ਮੰਤਨ ਜੇ ਰੱਖਦੇ ਪੰਜਾਬੀਆਂ ਨੇ ਬਹੁਤ ਸਾਥ ਦਿੱਤਾ ਪਹਿਲਾਂ ਵੀ ਜਦੋਂ ਕਿਸੇ ਦੇਸ਼ 'ਚ ਵੀ ਜ਼ਰੂਰਤ ਪਈ ਆ ਪੰਜਾਬੀ ਆਪ ਮੁਹਾਰੇ ਉੱਠ ਕੇ ਅੱਗੇ ਗਏ ਨੇ ਸੋ ਅੱਜ ਸਾਡੇ ਪੰਜਾਬ ਨੂੰ ਜ਼ਰੂਰਤ ਹੈ ਸੋ ਅੱਜ ਆਪਾਂ ਆਪਣੇ ਸਾਰੇ ਪੰਜਾਬੀ ਵੈਸੇ ਤਾਂ ਦਿਨ ਰਾਤ ਲੱਗੇ ਹੋਏ ਨੇ ਸਾਰੀਆਂ ਸੰਗਤਾਂ ਪਿੰਡਾਂ ਸ਼ਹਿਰਾਂ 'ਚੋਂ ਲੱਗੀਆਂ ਹੋਈਆਂ ਪਰ ਹੋਰ ਵੀ ਵੱਧ ਚੜ ਕੇ ਸਾਰੇ ਜਣੇ ਆਓ ਆਪਾਂ ਹਿੱਸਾ ਪਾਈ ਆਪਣੇ ਪੰਜਾਬ ਨੂੰ ਦੁਬਾਰਾ ਮੁੜ ਕੇ ਆਪਣੇ ਪੈਰਾਂ 'ਸਰ ਖੜਾ ਕਰ ਸਕੀਏ ਬਹੁਤ ਬਹੁਤ ਧੰਨਵਾਦ ਜੀ ਸਤਕਾਰਯੋਗ ਪੰਜਾਬ ਵਾਸੀਓ ਜਿਵੇਂ ਤੁਸੀਂ ਜਾਣਦੇ ਹੋ ਸਾਡਾ ਪੰਜਾਬ ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਿਹਾ ਸੋ ਉਸ ਨੂੰ ਮਦਦ ਦੇ ਰੱਖਦੇ ਹੋਏ ਸਾਰੇ ਪੰਜਾਬ ਵਾਸੀ ਸਾਰੀ ਸੰਗਤ ਪਿੰਡਾਂ ਚੋਂ ਸ਼ਹਿਰਾਂ ਚੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ ਸਮੱਗਰੀ ਹੈ ਉਹਨਾਂ ਏਰੀਆ ਦੇ ਵਿੱਚ ਭੇਜ ਰਹੀ ਹੈ ਜਿਹੜੀ ਇਸ ਕੁਦਰਤੀ ਮਾਰ ਤੋਂ ਅਫੈਕਟ ਹੋਈ ਹੈ ਸਾਡੀ ਖਾਸ ਤੌਰ ਤੇ ਜਿਹੜੀ ਬਾਰਡਰ ਬੈਲਟ ਹੈ ਜਾਂ ਜਿਹੜੇ ਸਾਡੇ ਇਲਾਕੇ ਸਤਲੁਜ ਦੇ ਰਾਵੀ ਦੇ ਕੰਢਿਆਂ ਦੇ ਉੱਤੇ ਲੱਗਦੇ ਨੇ ਹੁਣ ਘੱਗਰ ਦਾ ਵੀ ਤੁਹਾਨੂੰ ਪਤਾ ਕਿ ਘੱਗਰ ਵੀ ਪੂਰੇ ਉਫਾਨ ਤੇ ਆ ਉਸ ਇਲਾਕੇ ਚ ਵੀ ਜਿਹੜੀ ਮਾਰ ਪੈ ਰਹੀ ਹੈ ਸੋ ਸਾਰੇ ਜਣੇ ਉਪਰਾਲੇ ਕਰ ਰਹੇ ਆ ਸਾਡੇ ਹਲਕੇ ਖੰਨੇ ਦੀ ਜਿਹੜੀ ਸੰਗਤ ਹੈ ਸੰਗਤ ਦੇ ਕਾਮਨ ਸਾਂਝੇ ਉਪਰਾਲੇ ਦੇ ਨਾਲ ਅਸੀਂ ਇਸ ਵਾਰ ਜਿਹੜਾ ਇਹ ਦੂਸਰਾ ਟਰੱਕ ਹੈ ਜਿਹੜਾ ਖੰਨੇ ਤੋਂ ਉਹ ਫੀਡ ਦਾ ਲੋਡ ਕਰਵਾ ਕੇ ਭੇਜ ਰਹੇ ਹਾਂ ਔਰ ਇਹ ਜਿਹੜਾ ਸਾਰਾ ਸਮਾਨ ਹੈ ਜਿਹੜੀ ਰਾਹਤ ਸਮੱਗਰੀ ਹੈ ਇਹ ਉਸ ਇਲਾਕਿਆਂ ਦੇ ਵਿੱਚ ਜਾ ਕੇ ਡਿਸਟ੍ਰਿਬਿਊਟ ਹੋਊਗੀ ਇਸੇ ਤਰੀਕੇ ਨਾਲ ਇਹ ਸੇਵਾ ਨਿਰੰਤਰ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਇਸ ਸਮੱਸਿਆ ਤੋਂ ਉੱਪਰ ਨਹੀਂ ਜਾਂਦਾ ਮੇਰੀ ਹੱਥ ਜੋੜ ਕੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਬਾਤ ਚੜ੍ਹ ਕੇ ਆਪ ਇਹ ਟੈਲੀਫੋਨ ਪੇਟਾ ਜੋ ਵੀ ਹੈ ਕਿਰਤ ਕਮਾਈ ਦੇ ਵਿੱਚੋਂ ਪਾਓ ਤਾਂ ਜੋ ਆਪਾਂ ਜਿਹੜਾ ਪੰਜਾਬ ਪੰਜਾਬ ਦੀ ਸਪੋਰਟ ਦੇ ਲਈ ਪੰਜਾਬ ਦੀ ਮਦਦ ਲਈ ਕਿਸੇ ਨੇ ਹੋਰ ਆ ਕੇ ਨਹੀਂ ਖੜਨਾ ਪੰਜਾਬ ਨੂੰ ਆਪਣੇ ਸਹਰਾ ਆਪਣੇ ਪੈਰਾਂ ਸਹਰਾ ਖੜਾ ਕਰਉਣਾ ਪੈਣਾ ਸੋ ਉਸ ਨੂੰ ਮੰਨਦੇ ਜੇ ਰੱਖਦੇ ਪੰਜਾਬੀਆਂ ਨੇ ਬਹੁਤ ਸਾਥ ਦਿੱਤਾ ਪਹਿਲਾਂ ਵੀ ਜਦੋਂ ਕਿਸੇ ਦੇਸ਼ 'ਚ ਵੀ ਜ਼ਰੂਰਤ ਪਈ ਆ ਪੰਜਾਬੀ ਆਪ ਮੁਹਾਰੇ ਉੱਠ ਕੇ ਅੱਗੇ ਗਏ ਨੇ ਸੋ ਅੱਜ ਸਾਡੇ ਪੰਜਾਬ ਨੂੰ ਜ਼ਰੂਰਤ ਹੈ ਸੋ ਅੱਜ ਆਪਾਂ ਆਪਣੇ ਸਾਰੇ ਪੰਜਾਬੀ ਵੈਸੇ ਤਾਂ ਦਿਨ ਰਾਤ ਲੱਗੇ ਹੋਏ ਨੇ ਸਾਰੀਆਂ ਸੰਗਤਾਂ ਪਿੰਡਾਂ ਸ਼ਹਿਰਾਂ 'ਚੋਂ ਲੱਗੀਆਂ ਹੋਈਆਂ ਪਰ ਹੋਰ ਵੀ ਵੱਧ ਚੜ ਕੇ ਸਾਰੇ ਜਣੇ ਆਓ ਆਪਾਂ ਹਿੱਸਾ ਪਾਈਏ ਆਪਣੇ ਪੰਜਾਬ ਨੂੰ ਦੁਆਰਾ ਮੁੜ ਕੇ ਆਪਣੇ ਪੈਰਾਂ 'ਸਰ ਖੜਾ ਕਰ ਸਕੀ ਹੈ ਬਹੁਤ ਬਹੁਤ ਧੰਨਵਾਦ ਜੀ ਸਤਕਾਰਯੋਗ ਪੰਜਾਬਾਸੀਓ ਜਿਵੇਂ ਤੁਸੀਂ ਜਾਣਦੇ ਹੋ ਸਾਡਾ ਪੰਜਾਬ ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਿਹਾ ਸੋ ਉਸ ਨੂੰ ਮਦਦ ਦੇ ਰੱਖਦੇ ਹੋਏ ਸਾਰੇ ਪੰਜਾਬ ਵਾਸੀ ਸਾਰੀ ਸੰਗਤ ਪਿੰਡਾਂ ਚੋਂ ਸ਼ਹਿਰਾਂ ਚੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ ਸਮਗਰੀ ਹੈ ਉਨਾ ਏਰੀਆ ਦੇ ਵਿੱਚ ਭੇਜ ਰਹੀ ਹੈ ਜਿਹੜੀ ਇਸ ਕੁਦਰਤੀ ਮਾਰ ਤੋਂ ਅਫੈਕਟ ਹੋਈ ਹੈ ਸਾਡੀ ਖਾਸ ਤੌਰ ਤੇ ਜਿਹੜੀ ਬਾਰਡਰ ਬੈਲਟ ਹੈ ਜਾਂ ਜਿਹੜੇ ਸਾਡੇ ਇਲਾਕੇ ਸਤਲੁਜ ਦੇ ਰਾਵੀ ਦੇ ਕੰਡਿਆਂ ਦੇ ਉੱਤੇ ਲੱਗਦੇ ਨੇ ਹੁਣ ਘੱਗਰ ਦਾ ਵੀ ਤੁਹਾਨੂੰ ਪਤਾ ਹੈ ਕਿ ਘੱਗਰ ਵੀ ਪੂਰੇ ਉਫਾਨ ਤੇ ਆ ਉਸ ਇਲਾਕੇ ਚ ਵੀ ਜਿਹੜੀ ਮਾਰ ਪੈ ਰਹੀ ਹੈ ਸੋ ਸਾਰੇ ਜਣੇ ਉਪਰਾਲੇ ਕਰ ਰਹੇ ਆ ਸਾਡੇ ਹਲਕੇ ਖੰਨੇ ਦੀ ਜਿਹੜੀ ਸੰਗਤ ਹੈ ਸੰਗਤ ਦੇ ਕਾਮਨ ਸਾਂਝੇ ਉਪਰਾਲੇ ਦੇ ਨਾਲ ਅਸੀਂ ਇਸ ਵਾਰ ਜਿਹੜਾ ਇਹ ਦੂਸਰਾ ਟਰੱਕ ਹੈ ਜਿਹੜਾ ਖੰਨੇ ਤੋਂ ਉਹ ਫੀਡ ਦਾ ਲੋਡ ਕਰਵਾ ਕੇ ਭੇਜ ਰਹੇ ਹਾਂ ਔਰ ਇਹ ਜਿਹੜਾ ਸਾਰਾ ਸਮਾਨ ਹੈ ਜਿਹੜੀ ਰਾਹਤ ਸਮੱਗਰੀ ਹੈ ਇਹ ਉਸ ਇਲਾਕਿਆਂ ਦੇ ਵਿੱਚ ਜਾ ਕੇ ਡਿਸਟ੍ਰਿਬਿਊਟ ਹੋਊਗੀ ਇਸੇ ਤਰੀਕੇ ਨਾਲ ਇਹ ਸੇਵਾ ਨਿਰੰਤਰ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਇਸ ਸਮੱਸਿਆ ਤੋਂ ਉੱਪਰ ਨਹੀਂ ਜਾਂਦਾ ਮੇਰੀ ਹੱਥ ਜੋੜ ਕੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਬਾਤ ਚੜ ਕੇ ਆਪਣੀ ਥਿਲਫੁਲ ਪੇਟਾ ਜੋ ਵੀ ਹੈ ਕਿਰਤ ਕਮਾਈ ਦੇ ਵਿੱਚੋਂ ਪਾਓ ਤਾਂ ਜੋ ਆਪਾਂ ਜਿਹੜਾ ਪੰਜਾਬ ਹੈ ਪੰਜਾਬ ਦੀ ਸਪੋਰਟ ਲਈ ਪੰਜਾਬ ਦੀ ਮਦਦ ਲਈ ਕਿਸੇ ਨੇ ਹੋਰ ਆ ਕੇ ਨਹੀਂ ਖੜਨਾ ਪੰਜਾਬ ਨੂੰ ਆਪਣੇ ਸਹਰਾ ਆਪਣੇ ਪੈਰਾਂ ਸਹਰਾ ਖੜਾ ਕਰਉਣਾ ਪੈਣਾ ਸੋ ਉਸ ਨੂੰ ਮੰਤਨ ਜੇ ਰੱਖਦੇ ਪੰਜਾਬੀਆਂ ਨੇ ਬਹੁਤ ਸਾਥ ਦਿੱਤਾ ਪਹਿਲਾਂ ਵੀ ਜਦੋਂ ਕਿਸੇ ਦੇਸ਼ 'ਚ ਵੀ ਜ਼ਰੂਰਤ ਪਈ ਆ ਪੰਜਾਬੀ ਆਪ ਮੁਹਾਰੇ ਉੱਠ ਕੇ ਅੱਗੇ ਗਏ ਨੇ ਸੋ ਅੱਜ ਸਾਡੇ ਪੰਜਾਬ ਨੂੰ ਜ਼ਰੂਰਤ ਹੈ ਸੋ ਅੱਜ ਆਪਾਂ ਆਪਣੇ ਸਾਰੇ ਪੰਜਾਬੀ ਵੈਸੇ ਤਾਂ ਦਿਨ ਰਾਤ ਲੱਗੇ ਹੋਏ ਨੇ ਸਾਰੀਆਂ ਸੰਗਤਾਂ ਪਿੰਡਾਂ ਸ਼ਹਿਰਾਂ 'ਚੋਂ ਲੱਗੀਆਂ ਹੋਈਆਂ ਪਰ ਹੋਰ ਵੀ ਵੱਧ ਚੜ ਕੇ ਸਾਰੇ ਜਣੇ ਆਓ ਆਪਾਂ ਹਿੱਸਾ ਪਾਈਏ ਆਪਣੇ ਪੰਜਾਬ ਨੂੰ ਦੁਬਾਰਾ ਮੁੜ ਕੇ ਆਪਣੇ ਪੈਰਾਂ 'ਚ ਖੜਾ ਕਰ ਸਕੀਏ ਬਹੁਤ ਬਹੁਤ ਧੰਨਵਾਦ ਜੀ ਸਾਰੀਓਗ ਪੰਜਾਬ ਵਾਸੀਓ ਜਿਵੇਂ ਤੁਸੀਂ ਜਾਣਦੇ ਹੋ ਸਾਡਾ ਪੰਜਾਬ ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਿਹਾ ਸੋ ਉਸ ਨੂੰ ਮਦਦ ਦੇ ਰੱਖਦੇ ਹੋਏ ਸਾਰੇ ਪੰਜਾਬ ਵਾਸੀ ਸਾਰੀ ਸੰਗਤ ਪਿੰਡਾਂ ਚੋਂ ਸ਼ਹਿਰਾਂ ਚੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ